ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਇੱਕ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ, ਜਿਸ ਦਾ ਸਿਰਨਾਉਂ ਹੈ ਕਰੀ ਨਾ ਕਿਨਹੂੰ ਆਨ। ਹਿੰਦ ਵਿੱਚ ਔਰੰਗਜ਼ੇਬ ਜਦ ਲੱਗਾ ਕਹਿਰ ਕਮਾਨ, ਫੜ ਫੜ ਕੇ ਤੇ ਹਿੰਦੂਆਂ ਮੁਸਲਮ ਲੱਗਾ ਬਣਾਣ। ਮੂਰਤੀਆਂ ਸਭ ਤੋੜ ਕੇ ਮੰਦਰ ਲੱਗਾ ਢਾਣ, ਬੇਬਸ ਹੋ ਗਏ ਦੇਵਤੇ ਬੌੜੇ ਨਾ ਹਨੂਮਾਨ। ਸ਼ਿਵ ਜੀ ਲੰਮੀਆਂ ਤਾਣੀਆਂ ਭਗਤ ਹੋਏ ਹੈਰਾਨ, ਵਿਸਰੀ ਸੰਧਿਆ ਆਰਤੀ ਭੁੱਲੇ ਵੇਦ ਪੁਰਾਨ। ਟਿੱਕੇ ਜੰਝੂ ਉਤਰਦੇ ਛੁਪ ਗਿਆ ਭਗਵਾਨ, ਸੰਖ ਦਾ ਸੰਘਾ ਬਹਿ ਗਿਆ ਭੁੱਲਿਆ ਗੀਜ ਗਿਆਨ। ਅਦਲ ਦਾ ਹੋਇਆ ਖਾਤਮਾ ਕਾਜ਼ੀ ਵੱਢੀਆਂ ਖਾਨ, ਪਤ ਲੱਥੀ ਸਤਵੰਤੀਆਂ ਉੱਠਿਆ ਕੰਬ ਜਹਾਨ। ਛੁਰੀ ਵੇਖ ਜਲਾਦ ਹੱਥ ਪੰਡਤ ਪਏ ਕੁਰਲਾਨ, ਨਿਰਬਲ ਢਾਈ ਮਾਰਦੇ ਵਸਦੇ ਹੋਏ ਵੀਰਾਨ। ਚੱਲੇ ਕਲਮਾ ਨਬੀ ਦਾ ਪੰਡਤ ਪੜ੍ਹਨ ਕੁਰਾਨ, ਹਿੰਦੂ ਦਿਸੇ ਕੋਈ ਨਾ ਸ਼ਾਹ ਦਾ ਸੀ ਫਰਮਾਨ। ਚੜ੍ਹੀ ਗੁੱਡੀ ਤਕਬੀਰ ਦੀ ਗੂੰਜ ਪਈ ਅਸਮਾਨ, ਸੁੰਨਤ ਹੋਵੇ ਸਭ ਦੀ ਬਣਿਆ ਨਵਾਂ ਪਲਾਨ। ਦੀਨ ਨਾ ਕਰੇ ਕਬੂਲ ਜੋ ਉਸ ਦੀ ਅਲਖ ਮੁਕਾਨ, ਸੁਣਦਾ ਕੋਈ ਪੁਕਾਰ ਨਾ ਹਿੰਦੂ ਸ਼ੋਰ ਮਚਾਨ। ਲੁੱਡੀਆਂ ਪਾਈਆਂ ਕੁਫਰ ਨੇ ਨਾਚੇ ਪਿਆ ਸ਼ੈਤਾਨ, ਚੋਰ ਉਚੱਕਾ ਚੌਧਰੀ ਲੁੰਡੀ ਰਨ ਪ੍ਰਧਾਨ। ਹੁਣ ਕੰਬ ਉੱਠਿਆ ਦਿਲ ਕਵੀ ਦਾ, ਹੁਣ ਕੰਬ ਉੱਠਿਆ ਦਿਲ ਕਵੀ ਦਾ, ਕਲਮ ਕੀ ਕਰੇ ਬਿਆਨ। ਆਖਰ ਨੌਵੇਂ ਪਾਤਸ਼ਾਹ ਦਿੱਤੀ ਬਲੀ ਮਹਾਨ, ਆਖਰ ਨੌਵੇਂ ਪਾਤਸ਼ਾਹ ਦਿੱਤੀ ਬਲੀ ਮਹਾਨ। ਠੀਕਰ ਫੌਰ ਦਲੀਸ ਸਿਰ ਪ੍ਰਭਪੁਰ ਕੀਓ ਧਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਠੀਕਰ ਫੌਰ ਦਲੀਸ ਸਿਰ ਪ੍ਰਭਪੁਰ ਕੀਓ ਧਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਤੇਗ ਬਹਾਦਰ ਕੀ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਕਵਿਤਾਵਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।